ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ। ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਹੈ, ਇਸ ਨੂੰ ਤੁਸੀਂ ਪੂਰੀ sweater ਤੇ ਵੀ ਪਾ ਸਕਦੇ ਜੇ ਤੇ ਬਾਰਡਰ ਤੇ ਵੀ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਸੌਖਾ ਡਿਜ਼ਾਈਨ ਹੈ। ਦੋ ਦੋ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪਾਉਣੇ ਨੇ ਤੁਸੀਂ, ਜਾਂ ਆਪਣੀ ਮਰਜ਼ੀ ਦੇ ਨਾਲ ਜਿੰਨੇ ਚਾਹੋ ਕੁੰਡੇ ਪਾ ਸਕਦੇ ਜੇ। ਵੈਸੇ ਸਿਰਫ ਡਿਜ਼ਾਈਨ ਜਿਹੜਾ ਇੱਕ ਕੁੰਡੇ ਤੇ ਬਣਨਾ ਆ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਤੁਸੀਂ ਮਤਲਬ ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਕੇ ਵੀ ਪਾ ਸਕਦੇ ਜੇ ਤੇ ਜਿੰਨੇ ਚਾਹੋ ਓਨੇ ਕੁੰਡੇ ਪਾ ਕੇ ਵੀ ਪਾ ਸਕਦੇ ਜੇ। ਇੱਕ ਇੱਕ ਦੇ ਹਿਸਾਬ ਨਾਲ, ਦੋ ਦੋ ਦੇ ਹਿਸਾਬ ਨਾਲ, ਜਿੰਨੇ ਵੀ ਤੁਸੀਂ ਕੁੰਡੇ ਪਾਓਗੇ ਡਿਜ਼ਾਈਨ ਜਿਹੜਾ ਇਹ ਬਣ ਜਾਏਗਾ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਹੁਤ ਸਿੰਪਲ ਤੇ ਸੌਖਾ ਜਿਹਾ ਡਿਜ਼ਾਈਨ ਆ। ਤੇ ਇਹਦੇ ਵਿੱਚ ਜਿਹੜੀਆਂ ਪਹਿਲੀਆਂ ਦੋ ਸਲਾਈਆਂ ਚੜ੍ਹਨੀਆਂ ਨੇ ਉਹ ਰਿਪੀਟ ਨਹੀਂ ਹੋਣੀਆਂ। ਉਹ ਆਪਾਂ ਇੱਕ ਸਿੱਧੇ ਪਾਸਿਓਂ ਤੇ ਇੱਕ ਉਲਟੇ ਪਾਸਿਓਂ ਜਿਹੜੀਆਂ ਦੋ ਸਲਾਈਆਂ ਬਣਨੀਆਂ, ਇਹਨਾਂ ਨੂੰ ਬਾਅਦ ਵਿੱਚ ਰਿਪੀਟ ਨਹੀਂ ਕਰਨਾ। ਬਾਅਦ ਵਿੱਚ ਜਿਹੜੀਆਂ ਚਾਰ ਸਲਾਈਆਂ ਆਪਾਂ ਬਣਾਵਾਂਗੇ ਉਹੀ ਰਿਪੀਟ ਕਰਨੀਆਂ ਆ। ਤੇ ਜੇਕਰ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਡਿਜ਼ਾਈਨ ਜਿਹੜਾ ਕਿਵੇਂ ਦਾ ਲੱਗਾ ਹੈ। ਤੇ ਤੁਸੀਂ ਇਸ ਨੂੰ ਬਾਰਡਰ ਨੂੰ ਵੀ ਬਣਾ ਸਕਦੇ ਜੇ ਤੇ ਪੂਰੀ sweater ਤੇ ਵੀ ਬਣਾ ਸਕਦੇ ਜੇ, ਕਿਸੇ ਵੀ ਕੋਟੀ sweater ਤੇ ਤੁਸੀਂ ਇਸ ਨੂੰ ਪਾ ਸਕਦੇ ਜੇ। ਹੁਣ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ ਸਿੱਧੇ ਪਾਸਿਓਂ, ਇਹ ਆਪਾਂ ਇਸ ਤਰ੍ਹਾਂ ਉਲਟੀ ਉਲਟੀ ਬਣਾ ਲੈਣੀ ਆ। ਇਹ ਵਾਲੀ ਸਿਲਾਈ ਜਿਹੜੀ ਆ ਇਹ ਬਾਅਦ ਵਿੱਚ ਆਪਾਂ ਰਿਪੀਟ ਨਹੀਂ ਕਰਨੀ। ਪੂਰੀ ਸਿਲਾਈ ਜਿਹੜੀ ਆਪਾਂ ਬਣਾ ਰਹੇ ਉਲਟੀ, ਇਹਨੂੰ ਆਪਾਂ ਰਿਪੀਟ ਨਹੀਂ ਕਰਨਾ। ਉਲਟੇ ਉਲਟੇ ਕੁੰਡਿਆਂ ਦੇ ਨਾਲ ਆਪਾਂ ਇਹ ਵਾਲੀ ਪੂਰੀ ਸਿਲਾਈ ਜਿਹੜੀ ਆਪਣੀ ਰਿਪੀਟ ਬਣਾ ਲੈਣੀ ਆ ਸਿੱਧੇ ਪਾਸਿਓਂ। ਹੁਣ ਸੈਕਿੰਡ ਰੋ ਜਿਹੜੀ ਉਹ ਵੀ ਆਪਾਂ ਇਸ ਤਰ੍ਹਾਂ ਉਲਟੇ ਕੁੰਡਿਆਂ ਦੇ ਨਾਲ ਜਿਹੜੀ ਬਣਾ ਲੈਣੀ ਹੈ। ਇਹਨੂੰ ਵੀ ਬਾਅਦ ਵਿੱਚ ਆਪਾਂ ਰਿਪੀਟ ਨਹੀਂ ਕਰਨਾ। ਬਾਅਦ 'ਚ ਜਿਹੜੀਆਂ ਅਗਲੀਆਂ ਆਪਾਂ ਚਾਰ ਸਿਲਾਈਆਂ ਬਣਾਉਣੀਆਂ ਨੇ ਉਹੀ ਬਾਰ-ਬਾਰ ਰਿਪੀਟ ਕਰਨੀਆਂ ਨੇ। ਪੂਰੀ ਸਿਲਾਈ ਇਸ ਤਰ੍ਹਾਂ ਉਲਟੀ ਬਣਾ ਲੈਣੀ ਆ। ਇਹ ਹੁਣ ਦੋ ਸਿਲਾਈਆਂ ਜਿਹੜੀਆਂ ਆਪਾਂ ਬਣਾ ਲਈਆਂ, ਇੱਕ ਸਿੱਧੇ ਪਾਸਿਓਂ ਤੇ ਇੱਕ ਉਲਟੇ ਪਾਸਿਓਂ, ਇਹਨਾਂ ਨੂੰ ਆਪਾਂ ਬਾਅਦ ਵਿੱਚ ਨਹੀਂ ਰਿਪੀਟ ਕਰਨਾ। ਹੁਣ ਵੇਖੋ ਫਸਟ ਰੋ ਆਪਾਂ ਬਣਾਵਾਂਗੇ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਸਿੰਪਲ ਉਲਟਾ ਆਪਾਂ ਬਣਾ ਲੈਣਾ। ਹੁਣ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆ ਸਿਲਾਈ ਤੇ ਪਾ ਲੈਣਾ ਵਾ ਤੇ ਨੀਚੇ ਆ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਜਿਹੜਾ ਆਪਾਂ ਪਹਿਲੀ ਉਲਟੀ ਸਿਲਾਈ ਬਣਾਈ ਸੀ, ਇਹ ਕੁੰਡਾ ਚੁੱਕ ਲੈਣਾ ਨਾਲ ਤੇ ਨਾਲ ਆਹ ਵਾਲਾ ਕੁੰਡਾ ਪਾ ਲੈਣਾ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਬਸ ਇਹੀ ਦੋ ਕੁੰਡੇ ਰਿਪੀਟ ਕਰਨੇ। ਫਿਰ ਵੇਖੋ ਇੱਕ ਕੁੰਡਾ ਉਲਟਾ, ਫਿਰ ਆਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਸਿਲਾਈ ਤੇ ਪਾ ਕੇ ਹੁਣ ਇਹ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਜਿਹੜੀ ਆਪਾਂ ਪਹਿਲੀ ਸਿਲਾਈ ਬਣਾਈ ਸੀ, ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਇੱਥੇ ਪਾ ਲੈਣਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਬਣਾਉਣਾ ਆਪਾਂ ਉਲਟਾ ਹੀ ਆ। ਫਿਰ ਇੱਕ ਕੁੰਡਾ ਇਸ ਤਰ੍ਹਾਂ, ਫਿਰ ਆਹ ਵਾਲੇ ਕੁੰਡੇ ਨੂੰ ਪਾ ਲਿਆ, ਆਹ ਜਿਹੜਾ ਕੁੰਡਾ ਇਹਨੂੰ ਇਸ ਤਰ੍ਹਾਂ ਕਰਕੇ ਇਹਦੇ ਨਾਲ ਲੈ ਲੈਣਾ। ਫਿਰ ਇੱਕ ਕੁੰਡਾ ਉਲਟਾ, ਫਿਰ ਆਹ ਵਾਲੇ ਕੁੰਡੇ ਨੂੰ ਪਹਿਲਾਂ ਸਿਲਾਈ 'ਤੇ ਪਾ ਲਿਆ, ਫਿਰ ਨੀਚਿਓਂ ਆਹ ਟਾਂਕਾ ਜਿਹੜਾ ਇਹਨੂੰ ਚੁੱਕ ਕੇ ਇਸ ਤਰ੍ਹਾਂ ਪਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਉਲਟਾ, ਲਾਸਟ 'ਤੇ ਫਿਰ ਇਸ ਤਰ੍ਹਾਂ ਆਹ ਵਾਲਾ ਕੁੰਡਾ ਜਿਹੜਾ ਆਪਾਂ ਬਣਾਵਾਂਗੇ। ਇੱਕ ਕੁੰਡਾ ਨੀਚੋਂ ਲੈ ਲੈਣਾ ਹੈ ਤੇ ਲਾਸਟ ਵਾਲਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਗਈ। ਹੁਣ ਦੂਸਰੀ ਸਿਲਾਈ ਉਲਟੇ ਪਾਸਿਓਂ ਪੂਰੀ ਆਪਾਂ ਉਲਟੇ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਆ। ਪੂਰੀ ਸਿਲਾਈ ਉਲਟੀ ਬਣਾ ਲੈਣੀ ਆਪਾਂ। ਦੂਸਰੀ ਸਿਲਾਈ ਬਣ ਗਈ ਸਾਡੀ। ਹੁਣ ਅੱਗੇ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਵੇਖੋ ਕਿਵੇਂ ਬਣਾਵਾਂਗੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ। ਹੁਣ ਪਹਿਲਾਂ ਆਪਾਂ ਇਹ ਵਾਲਾ ਕੁੰਡਾ ਸਿੰਪਲ ਉਲਟਾ ਬਣਾਇਆ ਸੀ, ਹੁਣ ਡਿਜ਼ਾਈਨ ਜਿਹੜਾ ਇਹ ਵਾਲੇ ਕੁੰਡੇ ਤੇ ਬਣੇਗਾ। ਪਹਿਲਾਂ ਇਸ ਤਰ੍ਹਾਂ ਸਿਲਾਈ ਤੇ ਕੁੰਡੇ ਨੂੰ ਪਾ ਲੈਣਾ, ਫਿਰ ਨੀਚੇ ਇਹ ਵੇਖੋ, ਇਹ ਤੁਹਾਨੂੰ ਨਜ਼ਰ ਆਏਗਾ, ਇਹਨੂੰ ਚੁੱਕ ਕੇ ਇਸ ਤਰ੍ਹਾਂ ਦੋ ਤੋਂ ਇੱਕ ਕਰ ਦੇਣਾ। ਹੁਣ ਅਗਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੰਪਲ ਉਲਟਾ ਬਣਾਉਣਾ। ਫਿਰ ਅਗਲੇ ਕੁੰਡੇ ਤੇ, ਜਿਹੜੇ ਕੁੰਡੇ ਤੇ ਆਪਾਂ ਪਹਿਲਾ ਡਿਜ਼ਾਈਨ ਬਣਾਇਆ ਸੀ, ਹੁਣ ਉਸ ਤੋਂ ਆਪੋਜ਼ਿਟ ਦੂਸਰੇ ਕੁੰਡੇ ਤੇ ਡਿਜ਼ਾਈਨ ਬਣਾਉਣਾ ਹੈ। ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਇਸ ਤਰ੍ਹਾਂ ਪਾ ਲਿਆ, ਨੀਚੇ ਤੋਂ ਇਹ ਵਾਲਾ ਕੁੰਡਾ ਚੁੱਕ ਲੈਣਾ, ਕਿਉਂਕਿ ਜਿਹੜਾ ਆਪਾਂ ਪਹਿਲਾ ਡਿਜ਼ਾਈਨ ਬਣਾਇਆ ਸੀ ਉਹ ਇਸ ਤਰ੍ਹਾਂ ਡਬਲ ਨਜ਼ਰ ਆਏਗਾ, ਇਹ ਵਾਲਾ ਜਿਹੜਾ ਇਹ ਸਿੰਗਲ ਨਜ਼ਰ ਆਏਗਾ। ਇਸ ਤਰ੍ਹਾਂ ਕਰਕੇ ਇੱਕ ਕੁੰਡਾ ਉਲਟਾ ਬਣਾ ਲੈਣਾ, ਇੱਕ ਕੁੰਡਾ ਇੱਧਰ ਵਾਲੀ ਸਿਲਾਈ ਤੇ ਪਾ ਕੇ ਫਿਰ ਨੀਚੋਂ ਇਹ ਧਾਗਾ ਚੁੱਕਣਾ ਹੈ, ਇਹਦੇ ਨਾਲ ਹੀ ਲਾ ਕੇ ਦੋ ਤੋਂ ਇੱਕ ਕਰ ਦੇਣਾ। ਲਾਸਟ ਤੇ ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਸਿੱਧਾ। ਇਹ ਸਾਡੀ ਤੀਸਰੀ ਸਿਲਾਈ ਬਣ ਗਈ। ਹੁਣ ਚੌਥੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਉਲਟੇ। ਬਸ ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ। ਤੇ ਇਹ ਜਿਹੜਾ ਡਿਜ਼ਾਈਨ ਆ, ਇਸ ਨੂੰ ਜੇਕਰ ਤੁਸੀਂ ਮੋਟੀ ਵੂਲ ਤੇ ਬਣਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ। ਜਿੰਨੀ ਵੀ ਤੁਹਾਡੀ ਵੂਲ ਮੋਟੀ ਹੋਏਗੀ, ਉਨਾ ਹੀ ਇਹ ਡਿਜ਼ਾਈਨ ਜਿਹੜਾ ਜ਼ਿਆਦਾ ਉੱਭਰੇਗਾ। ਬਸ ਇਹੀ ਆਪਾਂ ਚਾਰ ਸਿਲਾਈਆਂ ਬਣਾਉਂਦੇ ਜਾਣਾ ਹੈ। ਤੇ ਵੇਖੋ, ਜਦੋਂ ਅੱਗੇ ਤੋਂ ਆਪਾਂ ਇਹੀ ਚਾਰ ਸਿਲਾਈਆਂ ਬਣਾਉਂਦੇ ਜਾਵਾਂਗੇ ਤੇ ਇਸ ਤਰੀਕੇ ਦਾ ਡਿਜ਼ਾਈਨ ਜਿਹੜਾ ਇਹ ਨਜ਼ਰ ਆਏਗਾ।
ਇਹ ਵੇਖੋ, ਜ਼ਿਆਦਾ ਲਾਈਟ ਪੈ ਰਹੀ ਸੀ, ਇਸ ਲਈ ਮੈਂ ਥੋੜ੍ਹੀ ਘੱਟ ਕੀਤੀ ਆ ਬਰਾਈਟਨੈਸ। ਇਹ ਵੇਖੋ, ਇਸ ਤਰੀਕੇ ਦਾ ਡਿਜ਼ਾਈਨ। ਤੁਸੀਂ ਇਸ ਨੂੰ ਬਾਰਡਰ ਵੀ ਬਣਾ ਸਕਦੇ ਹੋ, ਉਲਟੇ ਪਾਸਿਓਂ ਸਿੰਪਲ ਉਲਟੇ ਵਰਗਾ ਲੱਗਦਾ। ਤੁਸੀਂ ਇਸ ਨੂੰ ਬਾਰਡਰ ਬਣਾ ਸਕਦੇ ਹੋ ਜਾਂ ਪੂਰੀ sweater ਤੇ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।